ਤੇ ਡੀਜੀਪੀ ਪੰਜਾਬ ਤੇ ਡੀਜੀ ਲੁਧਿਆਣਾ ਦੇ ਸੀਰਿਸ ਤੰਦਰ ਸਰ ਦੀ ਰਹਿਨੁਮਾਈ ਹੇ ਮਾਜੂਬ ਐਸਐਸਪੀ ਖਨਾ ਡਾਕਟਰ ਜੋਤੀ ਯਾਦਵ ਵੈਸ ਆਈਪੀਐਸ ਦੀਆਂ ਗਾਈਡਲਾਈਨ ਦੇ ਤਾਬ ਜੋ ਜੋ ਤ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਮਿਤੀ 18/9 ਨੂੰ ਅਸੀਂ 174 ਨੰਬਰ ਐਫਆਈਆਰ ਕਾਨੂੰਨ ਦਰਵਾਹਾ ਚ ਦਰਜ ਕੀਤੀ ਸੀ ਜਿਹਦੇ ਵਿੱਚ ਆਲਰੇਡੀ ਤਿੰਨ ਮਰਦ ਗ੍ਰਿਫਤਾਰ ਕਰਕੇ 1 ਕਿਲੋ ਤੇ 5 ਗ੍ਰਾਮ ਹੈਰੋਨ ਦੀ ਬਰਾਮਦਗੀ ਹੋਈ ਸੀ ਐਸ ਐਚਓ ਦਰਵਾਹਾ ਅਕਾਸ਼ਟਾ ਤਲੋਂ ਡੀ ਐਸ ਪੀ ਹਰਮੰਦਰ ਨੂੰ ਉਤਰਾ ਦੀ ਸੁਪਰੀਜਨ ਦੇ ਤਹਿਤ ਇਹਨਾਂ ਦੀ ਹਾਜ਼ਰੀ ਦੇ ਵਿੱਚ ਉਸ ਮੁਕੱਦਮੇ ਦੇ ਵੈਕਵਰ ਲਿੰਕੇਜ ਦੇ ਤਹਿਤ ਜਦੋਂ ਫਰਦਰ ਇਹਦੀ ਤਫ਼ਤੀਸ਼ ਨਜੀਦ ਉਸ ਵਿੱਚ ਹੋਈ ਤਾਂ ਉਦੋਂ ਜਿਹੜਾ ਜੀਨ ਦੇ ਵਿੱਚ ਬੈਠਾ ਬੰਦਾ ਸੀ ਉਹ ਵੀ ਇਹਦੇ ਚ ਨਾਮਜ਼ਦ ਹੋਇਆ ਸੀ ਲਖਪ੍ਰੀਤ ਸਿੰਘ ਵਰਸ ਲਵੀ ਲਖਪ੍ਰੀਤ ਸਿੰਘ ਵਰਸ ਲਵੀ ਨੂੰ ਪ੍ਰੋਡਕਟਰ ਵਜੋਂ ਲੈ ਆ ਕੇ ਜਦੋਂ ਉਸੇ ਸ਼ੁਰੂ ਕੀਤੀ ਤਾਂ ਇਹ ਤਤੀ ਸ਼ਗੇ ਜਲੀ ਜਿਹਦੇ ਵਿੱਚ ਸੱਨਾ ਜਿਹੜੀ ਕਿ ਬਦਨਾਮ ਮੀਟ ਮੀਟ ਮਾਰਕੀ ਦਾ ਚੇ ਉਹਦੇ ਵਿੱਚ ਜਿਹੜਾ ਇੱਕ ਵੱਡਾ ਗਰੂਪ ਬੈਕਗ੍ਰਾਉਂਡ ਤੇ ਵੱਡੀ ਮੱਛੀਆਂ ਦੇ ਤੌਰ ਤੇ ਕੰਮ ਕਰ ਰਿਹਾ ਸੀ ਉਹ ਉਹਦੀ ਪੁਸ਼ਕਸ਼ਤੀ ਸਾਹਮਣੀ ਆਇਆ ਕਿ ਕਿਵੇਂ ਉਹ ਜੇਲ੍ਹ 'ਚ ਬੈਠਾ ਇਸ ਗਰੋਹ ਨੂੰ ਸਪਲਾਈ ਕਰਦਾ ਸੀ ਤੇ ਤਾਂ ਜਿਹਦੇ 'ਚ ਅੱਗੇ ਉਹਦੀ ਪੁਸ਼ਕਸ਼ਤੀ ਬਕਾਇਦਾ ਇਹਨਾ ਮੁਰਜ਼ਮਾਂ ਨੂੰ ਅਸੀਂ ਨਾਮਜ਼ਦ ਕੀਤਾ ਚਾਰ ਮੁਰਜ਼ਮ ਜਿਹੜੇ ਨਾਮਜ਼ਦ ਕੀਤੇ ਤੇ ਗ੍ਰਿਫਤਾਰ ਕੀਤੇ ਉਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਨੰਬਰ ਤੇ ਮਹਾਂਤ ਗਿਰੀ ਨੇ ਕਸ਼ਮੀਰ ਗਿਰੀ ਜਿਹੜਾ ਕਿ ਜਿਹਦੀ ਬੈਕਗ੍ਰਾਉਂਡ ਕ੍ਰਿਮੀਨਲ ਹੈਗੀ ਜਿਹੜਾ ਕਿ ਰਹਿੰਦਾ ਵੀ ਉੱਥੇ ਹੀ ਐ ਮੀਟਮਾਰਕੀਂ ਦੇ ਲਾਗੇ ਅ ਉਹਦੇ ਕੋਲੋਂ ਬਕਾਇਦਾ ਅ 50 ਗ੍ਰਾਮ ਜਿਹੜੀ ਐ ਹੈਦੋਂ ਦੀ ਬਰਾਮਦਗੀ ਕੀਤੀ ਕਸ਼ਮੀਰ ਦੀ ਧਿਰ ਤੋਂ ਇਲਾਵਾ ਇਹਦੇ ਚ ਸ਼ੈਂਕੀ ਕਾਲੀਆ ਇਹ ਵੀ ਬਦਨਾਮ ਸਮਗਲਰ ਐ ਤੇ ਇਹਦੇ ਨਾਲ ਇੱਕ ਵਿਕੀ ਤੇ ਇੱਕ ਕੋ ਗੋਛਲ ਪ੍ਰਧਾਨ ਇਸੇ ਮੀਟਮਾਰਕੀਂ ਦਾ ਐ ਇਹਨਾਂ ਦੇ ਜਦੋਂ ਸ਼ੁਆਹਂਦਾਂ ਬੈਕਵਰ ਲਿੰਕ ਇੱਥੇ ਕੰਮ ਕੀਤਾ ਡੀਐਸਪੀ ਡੀ ਸਾਡੇ ਮੂਵੀ ਸਿੰਘਲਾ ਜੀ ਤੇ ਇੰਸਪੈਕਟਰ ਸੀਏਏ ਜੀ ਨੇ ਤਾਂ ਉਹ ਫਰਬਾਈਂ ਟੀਮ ਦੇ ਤੌਰ ਤੇ ਫਰਦਰ ਜਿਹੜੀ ਦਰਾਹਾ ਪੁਲਿਸ ਹੈ ਇਹਨਾਂ ਨੇ ਬਕਾਇਦਾ ਫਿਲਿੰਗ ਇਹਦੇ ਕੋਲ ਬਕਾਇਦਾ 30 ਗ੍ਰਾਮ ਮਲਫਿਆਤੇ 30 ਗ੍ਰਾਮ ਚਿੱਟਾ ਤੇ ਪਲੱਸ ਅੱਗੇ ਇਹਨਾਂ ਦੀ ਫਰਦਰ ਉਸ ਦੇ ਤੋਂ ਲੁਗਿਆਣੇ ਦਾ ਇੱਕ ਸ਼ੁਭ ਅਰੈਸਟ ਕੀਤਾ ਉਹ ਵੀ ਕ੍ਰਿਮੀਨਲ ਬੰਦਾ ਹੈਗਾ ਉਹਦੀ ਵੀ ਬੈਕਗ੍ਰਾਉਂਡ ਬੜੀ ਮਾੜੀ ਹੈ ਪਰਚੇ ਦਰਦ ਨੇ ਉਹਦੇ ਕੋਲੋਂ ਸੱਤਰ ਗਰ ਜਿਹੜਾ ਭਾਵ ਕਿ ਟੋਟਲ 147 ਨੰਬਰ ਮਕਦਮਾ ਜਿਹੜਾ ਹੈ ਇਹਦੇ ਚ ਹੁਣ ਤੱਕ 1 ਕਿਲੋ ਤੇ 155 ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ ਜਿਹੜੀ ਕਿ ਬਹੁਤ ਹੀ ਸ਼ਾਨਦਾਰ ਤਫਤੀਸ਼ ਪ੍ਰੋਫੈਸ਼ਨਲ ਦਾ ਨਤੀਜਾ ਹੈਗਾ ਇੰਨੀ ਵਧੀਆ ਕਮਰਸ਼ਲ ਕੁਆਂਟੀਟੀ ਜੜਕਬਦੀ ਹੋਈ ਹੈ ਤੇ ਕਿਹਦੇ ਵਿੱਚ ਇਹਦਾ ਸਾਰੇ ਬੰਦੇ ਟੋਪਲ ਕੁੱਲ ਹੋਂ ਤੱਕ ਨੌ ਮੋਰਚਮ ਜਿਹੜੇ ਐ ਇਹਦੇ ਚ ਉਹ ਗ੍ਰਿਫਤਾਰ ਕਰਕੇ ਜੇਲ੍ਹ ਚ ਭੇਜਾ ਚੁੱਕੇ ਨੇ ਜੀ ਤੇ ਸੰਧੜ ਮਹਾਂਤ